ਭਾਰਤੀ ਬੈਡਮਿੰਟਨ ਪਲੇਅਰ Saina Nehwal ਆਪਣੇ ਪਤੀ Parupalli Kashyap ਤੋਂ ਵੱਖ ਹੋ ਗਏ ਨੇ। ਜੀ ਹਾਂ, ਉਹਨਾਂ ਦੇ ਵੱਲੋਂ ਆਪਣੀ ਸੈਪਰੇਸ਼ਨ ਦੀ ਪੋਸਟ ਪਾਈ ਗਈ ਆ, ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। 7 ਸਾਲਾਂ ਬਾਅਦ ਵਿਆਹ ਦੇ ਇਹ ਸੈਪਰੇਸ਼ਨ ਹੋਈ ਹੈ, ਜਿੱਥੇ ਦੋਵਾਂ ਦੇ ਵੱਲੋਂ ਇਹ ਡਿਸਾਈਡ ਕੀਤਾ ਗਿਆ ਕਿ ਹੁਣ ਉਹ ਦੋਵੇਂ ਇਕੱਠੇ ਜ਼ਿੰਦਗੀ ਬਤੀਤ ਨਹੀਂ ਕਰਨਗੇ। 2018 ਦੇ ਵਿੱਚ ਦੋਵਾਂ ਦਾ ਵਿਆਹ ਹੋਇਆ ਸੀ, ਦੱਸਦੀ ਕਿ ਲਵ ਮੈਰਿਜ ਹੋਈ ਸੀ। ਟ੍ਰੇਨਿੰਗ ਦੌਰਾਨ Parupalli Kashyap ਤੇ Saina Nehwal ਮਿਲਦੇ ਨੇ, ਦੋਵਾਂ ਦਾ ਕਾਫੀ ਟਾਈਮ ਤੱਕ ਰਿਲੇਸ਼ਨਸ਼ਿਪ ਰਹਿੰਦਾ ਹੈ, ਜਿਸ ਦੀ ਭਨਕ ਲੋਕਾਂ ਨੂੰ ਨਹੀਂ ਲੱਗਦੀ, ਪਰ ਬਾਅਦ ਦੇ ਵਿੱਚ 2018 ਨੂੰ ਦੋਵੇਂ ਡਿਸਾਈਡ ਕਰਦੇ ਨੇ ਕਿ ਅਸੀਂ ਵਿਆਹ ਦੇ ਬੰਧਨ ਦੇ ਵਿੱਚ ਬੱਝਾਂਗੇ। ਵਿਆਹ ਹੁੰਦਾ ਹੈ ਤੇ ਹੁਣ 7 ਸਾਲਾਂ ਬਾਅਦ ਦੋਵਾਂ ਦੇ ਵੱਲੋਂ ਇਹ ਡਿਸਾਈਡ ਕੀਤਾ ਗਿਆ ਕਿ ਹੁਣ ਉਹ ਇਕੱਠੇ ਆਪਣੀ ਜ਼ਿੰਦਗੀ ਬਤੀਤ ਨਹੀਂ ਕਰਨਗੇ, ਦੋਵਾਂ ਦੀਆਂ ਰਾਹਾਂ ਵੱਖ-ਵੱਖ ਹੋ ਜਾਣਗੀਆਂ। ਦਰਅਸਲ Saina Nehwal ਦੇ ਵੱਲੋਂ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜ਼ਿੰਦਗੀ 'ਚ ਸਾਨੂੰ ਕਦੇ-ਕਦੇ ਵੱਖ-ਵੱਖ ਰਾਹਾਂ ਚੁਣਨੀਆਂ ਪੈਂਦੀਆਂ ਨੇ। ਬਹੁਤ ਸੋਚ ਸਮਝ ਕੇ Kashyap Parupalli ਤੇ ਮੈਂ ਵੱਖ ਹੋਣ ਦਾ ਫੈਸਲਾ ਕੀਤਾ ਹੈ। ਸ਼ਾਂਤੀ ਤੇ ਗਰੋਥ ਦਾ ਆਪਸ਼ਨ ਚੁਣ ਰਹੇ ਹਾਂ। ਉਹਨਾਂ ਯਾਦਾਂ ਦੇ ਲਈ ਮੈਂ ਧੰਨਵਾਦੀ ਹਾਂ ਤੇ ਅੱਗੇ ਦੇ ਲਈ ਸ਼ੁਭਕਾਮਨਾਵਾਂ ਦਿੰਦੀ ਹਾਂ। ਇਸ ਦਰਮਿਆਨ ਸਾਡੀ ਪ੍ਰਾਈਵੇਸੀ ਨੂੰ ਸਮਝਣ ਅਤੇ ਉਸ ਦਾ ਸਨਮਾਨ ਕਰਨ ਦੇ ਲਈ ਧੰਨਵਾਦ। ਤਾਂ ਇਸ ਤਰੀਕੇ ਦੇ ਨਾਲ Saina Nehwal ਦੇ ਵੱਲੋਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹੁਣ ਉਹ ਦੋਵੇਂ ਇਕੱਠੇ ਨਹੀਂ ਹੈ, ਉਹਨਾਂ ਨੇ ਆਪਣੇ ਪਤੀ ਤੋਂ ਵੱਖ ਹੋਣ ਦਾ ਫੈਸਲਾ ਲੈ ਲਿਆ ਹੈ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਲਵ ਮੈਰਿਜ ਤੇ 7 ਸਾਲਾਂ ਬਾਅਦ ਇਹ ਡਿਸੀਜਨ ਲਿਆ ਗਿਆ ਹੈ।